ਚੌਂਕ 'ਚ ਕੀ ਭਜਾ ਲੂਗਾ ਬੱਸ ਵਾਲਾ? ਇੱਥੇ ਚੌਂਕ 'ਚ ਬੱਸ ਵਾਲਾ ਕੀ ਭਜਾ ਲੂਗਾ? ਸਰ ਵੇਖੋ, ਮੇਰੀ ਗੱਲ ਤਾਂ ਸੁਣੋ, ਤੁਸੀਂ ਅਫਸਰ ਜੋ, ਮੇਰੀ ਗੱਲ ਸੁਣ ਲਓ, ਜੇ ਗਲਤ ਹੋ ਮੈਂ ਗੱਡੀ ਨੂੰ ਸਾਈਡ ਤੇ ਲਾਉਣੀ, ਮੈਂ ਸਾਰੀਆਂ ਟਿਕਾਉਣੀਆਂ ਉੱਤੋਂ ਮੇਰੇ ਤੇ ਕਾਰਵਾਈ ਕਰ ਦਿਓ, ਮੇਰੇ ਤੇ ਪਰਚਾ ਕਰ ਦਿਓ, ਪਰ ਮੈਂ ਨਜਾਇਜ਼ ਨਹੀਂ ਅੰਦਰ ਹੀ ਬਗੈਰ ਵਜ੍ਹਾ ਕੋਈ ਸਾਨੂੰ ਤੰਗ ਕਰੇ। ਰਾਤ ਨੂੰ ਦਸ ਵਜੇ ਤੱਕ ਉਹ ਅਗਲੇ ਫੋਟੋ ਵੇਖ ਲੈਂਦੇ ਆ।
ਤਿੰਨ ਨੰਬਰ ਉੱਥੇ ਤਾਂ ਵੀ ਬੰਦ ਹੋ ਜਾਣਾ, ਉਧਰੋਂ ਜਿਹੜੀ ਟ੍ਰੈਫਿਕ ਚੱਲ ਰਹੀ ਉਹ ਵੀ ਬੰਦ ਹੋ ਜਾਣੀ। ਮੈਂ ਨਹੀਂ ਜੀ ਕਰਦਾ।
ਕੰਟਰੋਲ ਨੂੰ ਅਟੈਚ ਹੈ ਸਿਵਲ ਲਾਈਨ।
Civil line.
Minute ਕਰਨ ਡਿਆ ਸੌ ਸੌ ਨੂੰ।
ਮੈਂ ਸਵਾਰੀ ਦਾ ਕੀ ਲੈਣਾ?
ਸਾਨੂੰ ਤੂੰ ਪਰੇਸ਼ਾਨ ਕਰਨ ਡਿਆ ਬਗੈਰ ਵਜ੍ਹਾ ਯਾਰ, ਸਾਡਾ ਕਸੂਰ ਵੀ ਕੋਈ ਨਹੀਂ।
ਐਵੇਂ ਕਿੱਦਾਂ ਪਰੇਸ਼ਾਨ? ਮੇਰੀ
ਉੱਤੋਂ ਲਿਆ ਕੇ ਤੂੰ ਵਿੱਚ ਬੱਸ ਮਾਰਨ ਡਿਆ, ਬੱਸ ਦੇ ਵਿੱਚ ਤੂੰ ਕਾਰ ਮਾਰਦਾ, ਸੌ ਸਵਾਰੀ ਗਵਾਹ।
ਪਰੇਸ਼ਾਨ ਨਹੀਂ ਕਰਨਾ।
ਹੋਰ ਕੀ ਕਰ ਰਿਹਾ ਤੂੰ ਸਾਨੂੰ ਯਾਰ?
ਭਾਈ ਯਾਰ
ਹੈਂ? ਪਰੇਸ਼ਾਨ ਬਰੋਲਾ ਨਹੀਂ ਭਾਈ ਸਾਹਿਬ, ਇੱਥੋਂ ਲੈ ਮਗਰ ਲੈ।
ਉਹ ਮੇਰੀ ਗੱਲ
ਜਿਹੜੇ ਗਲਤੀ ਆ ਇਹ ਬੱਸ ਦੀ ਗਲਤੀ ਆ, ਆਪਾਂ ਜ਼ਿੰਮੇਵਾਰ।
ਮੈਂ ਇੱਧਰ ਜਾਣਾ ਤੇ ਮੈਂ ਗੱਡੀ ਟੇਢੀ ਲੱਗੂਗੀ ਨਾ ਮੇਰੀ।
ਉਹ ਇੱਕ ਸਾਈਡ ਲੱਗ ਗਈ ਉਹ।
ਮੇਰੀ ਗੱਲ ਕਿਉਂ ਨਹੀਂ ਸਮਝਦੇ ਬੱਸ ਤੁਸੀਂ ਯਾਰ?
ਯਾਰ ਬੱਸ ਬੱਸ ਸਾਰੀ ਲੱਗ ਗਈ।
ਮੇਰੀ ਕਿਉਂ ਨਹੀਂ ਸਮਝਦੇ ਪਏ? ਸਰਕਾਰੀ ਗੱਡੀ, ਸਰਕਾਰੀ ਮੁਲਾਜ਼ਮ, ਸਾਈਡ ਲੈਣੀ
ਸਾਈਡ ਨਹੀਂ ਭਾਈ, ਇਹ ਸਵਾਰੀਆਂ ਵਾਲਾ ਸਰਕਾਰੀ ਆ। ਸਵਾਰੀਆਂ ਤੋਂ ਪੁੱਛ ਲਓ, ਕਿਸੇ ਤੋਂ ਬਾਹਰਲੇ ਬੰਦੇ ਤੋਂ ਪੁੱਛ ਲਓ।
ਗੱਡੀ ਸਰ- ਸਰਕਾਰੀ ਮੁਲਾਜ਼ਮ।
ਬਾਹਰਲੇ ਲੋਕਾਂ ਤੋਂ ਪੁੱਛ ਲਵੋ, ਜੇ ਗਲਤੀ ਬੱਸ ਦੀ, ਬੱਸ
ਭਾਜੀ ਫਿਰ ਮੈਂ ਜਦ ਉੱਧਰ ਜਾਣਾ ਮੈਂ
ਜਦੋਂ ਭਾਜੀ ਸੌ ਸਵਾਰੀ ਤੈਨੂੰ ਕਹਿੰਦੀ ਤੇਰੀ ਗਲਤੀ, ਫਿਰ ਬੱਸ ਵਾਲਾ ਕਰੂਗਾ?
ਸਮਝਦੇ ਨਹੀਂ
ਭਾਜੀ, ਸਵਾਰੀ ਵਿੱਚ ਬੈਠੀ ਦੇਖ ਰਹੀ ਤੈਨੂੰ। ਇੱਥੇ ਗੱਲ ਕਲੀਅਰ ਕਰ ਲਓ, ਸੁਣ ਲਓ ਆ ਕੇ।
ਮੈਂ ਦੱਸਦਾ ਇੱਕ ਮਿੰਟ।
ਹਾਂ, ਕੀ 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 ਗੱਲ ਕਰੋ ਤਰੀਕੇ ਨਾਲ। ਆਪਾਂ ਗੱਲ ਕਰਦੇ ਹਾਂ ਤਰੀਕੇ ਨਾਲ ਗੱਲ ਕਰੋ, ਤਰੀਕੇ ਨਾਲ ਗੱਲ ਕਰਦੇ ਹਾਂ। ਐ ਨਹੀਂ ਕੰਮ ਚੱਲਣਾ ਧੱਕਾ ਤੇ ਚੜਾਇਆ।
ਮੇਰਾ ਸਿਮਰਨ ਭਾਜੀ, ਹਰਜੀਤ ਭਾਜੀ। ਮੈਂ ਇੰਡੀਕੇਟਰ ਦਿੱਤਾ ਹੋਇਆ ਸੀ, ਮੈਂ ਇੱਧਰ ਜਾਣਾ ਸੀ ਗਊਸ਼ਾਲਾ ਵਾਲੀ ਸਾਈਡ ਤੇ ਡਰਾਈਵਰ ਨੂੰ ਚੰਗਾ ਭਲਾ ਦਿਖਦਾ ਪਿਆ ਵੀ ਇੰਡੀਕੇਟਰ ਦਿੱਤਾ ਹੋਇਆ ਵੀ ਬ੍ਰੇਕ ਲਾਉਣ ਨੂੰ ਲਾ ਸਕਦਾ ਸੀ, ਇਹਨੇ ਬ੍ਰੇਕ ਨਹੀਂ ਲਾਈ, ਪਿਛਲਾ ਪਾਸਾ ਲਿਆ ਕੇ ਅੱਗੇ ਗੱਡੀ 'ਚ ਮਾਰਤਾ। ਗੱਡੀ ਨੂੰ ਹਜੇ ਪੰਦਰਾਂ ਦਿਨ ਹੋਏ ਭਾਈ ਲਿੱਤੀ ਨੂੰ। ਹਾਂਜੀ, ਪੰਦਰਾਂ ਦਿਨ ਹੋਏ ਭਾਜੀ ਗੱਡੀ ਲਿੱਤੇ ਨੂੰ। ਡਰਾਈਵਰ ਨੂੰ ਇੰਡੀਕੇਟਰ ਦਿਖਦਾ ਵੀ ਪਿਆ ਹੈ। ਹਾਂਜੀ, ਪ੍ਰੋਪਰ ਭਾਜੀ ਬੱਸ ਸਹੀ ਸੀ, ਬੱਸ ਵਾਲੇ ਨੂੰ ਇੰਡੀਕੇਟਰ ਦਿਖਦਾ ਪਿਆ, ਰੋਕ ਲਵੇ। ਉਹ ਵਿੱਚ ਲਿਆ ਕੇ ਮਾਰ ਰਿਹਾ ਜਾਣ ਕੇ ਵਿੱਚ ਅੱਗੇ ਬ੍ਰੇਕ ਬ੍ਰੇਕ ਲਿਆ ਲਿਆ ਕੇ ਅੱਗੇ ਲਿਆ ਰਿਹਾ ਬ੍ਰੇਕ ਮਾਰ ਮਾਰ ਕੇ। ਭਾਜੀ ਮੈਂ ਇੱਧਰੋਂ ਆ ਰਿਹਾ ਸੀਗਾ ਟਿੱਬਾ ਰੋਡ ਵੱਲੋਂ ਇੱਧਰੋਂ ਤੇ ਮੈਂ ਵਾਪਸ ਮੋੜ ਕੇ ਇੱਧਰ ਜਾਣਾ ਸੀ ਗਊਸ਼ਾਲਾ ਵਾਲਾ, ਮੈਂ ਇੰਡੀਕੇਟਰ ਦਿੱਤਾ ਹੋਇਆ ਸੀ ਬਕਾਇਦਾ।
ਬੱਸ ਸਿੱਧੀ ਜਾ ਰਹੀ ਸੀ, ਇੰਡੀਕੇਟਰ ਬੱਸ ਵਾਲੇ ਨੂੰ ਦਿਖਦਾ, ਬੱਸ ਬੜੀ ਦੂਰ ਸੀ। ਬੱਸ ਵਾਲੇ ਨੂੰ ਇੰਡੀਕੇਟਰ ਦਿਖਦਾ ਵੀ ਹੋਊਗਾ, ਜੇ ਦੂਰ ਹੋਊਗੀ ਤਾਂ ਵੀ ਉਹਨੇ ਵਿੱਚ ਲਿਆ ਕੇ ਮਾਰੀ ਭਾਜੀ। ਕੰਡਕਟਰ ਹੱਥੋਂ ਬਾਈ ਕਹਿੰਦਾ ਜੀ, ਕਹਿੰਦਾ ਮੈਂ ਸਰਕਾਰੀ ਮੁਲਾਜ਼ਮ ਆ, ਤੂੰ ਮੇਰਾ ਕੁਛ ਨਹੀਂ ਕਰ ਸਕਦਾ, ਕਹਿੰਦਾ ਜੋ ਕਰਨਾ ਤੂੰ ਕਰ ਲੈ। ਉੱਤੋਂ ਧਮਕੀ ਦੇ ਰਿਹਾ, ਉੱਤੋਂ ਧਮਕੀ ਦੇ ਰਹੇ, ਬੱਸ ਲਾ ਕੇ ਧਰਨਾ ਦੇ ਦੇਣਾ ਵਾ, ਉੱਤੋਂ ਧਮਕੀ ਦੇ ਰਹੇ ਆ। ਭਾਜੀ ਉਹਨਾਂ ਨੂੰ ਕਿਹਾ ਵੀ ਫੈਸਲਾ ਕਰ ਲਓ, ਜਿਹੜੇ ਪੈਸੇ ਲੱਗਦੇ ਲਾ ਦਿਓ, ਮੇਰੀ ਪੰਦਰਾਂ ਦਿਨ ਪੁਰਾਣੀ ਗੱਡੀ ਨੇ, ਪੰਦਰਾਂ ਦਿਨ ਹੋਏ ਲਿੱਤੇ ਨੂੰ, ਜਿੰਨੇ ਪੈਸੇ ਲੱਗਦੇ ਲਾ ਦਿਓ। ਮੰਨਦੇ ਨਹੀਂ ਵੀ ਹੱਥੋਂ ਪਾਈ ਪੈਂਦਾ ਪਿਆ ਡਰਾਈਵਰ। ਕੰਡਕਟਰ ਉੱਤੋਂ ਧਮਕੀਆਂ ਦੇ ਰਿਹਾ ਵੀ ਡਰਾਈਵਰ ਪਹਿਲਾਂ ਦੇ ਰਿਹਾ ਸੀ ਧਮਕੀਆਂ ਵੀ ਮੈਂ ਸਰਕਾਰੀ ਮੁਲਾਜ਼ਮ ਆ, ਕੰਡਕਟਰ ਉੱਤੋਂ ਦੇ ਰਿਹਾ ਵੀ ਸਰਕਾਰੀ ਮੁਲਾਜ਼ਮ ਆ। ਕਹਿੰਦਾ ਮੈਂ ਮੁਲਾਜ਼ਮ ਪਰੇ ਖੜੇ ਸੀ ਜੀ, ਉਹ ਆਏ ਆ, ਉਹ ਵੀ ਉਹਨਾਂ ਦੀ ਸਾਈਡ ਹੀ ਲੈ ਰਿਹਾ ਜੀ ਬੱਸਾਂ ਵਾਲੇ, ਸਰਕਾਰੀ ਮੁਲਾਜ਼ਮ, ਸਰਕਾਰੀ ਬੱਸ। ਹਾਂਜੀ ਹਾਂਜੀ, ਕਲੇਮ ਦਵਾ ਦੇਣ ਜਿੰਨੇ ਪੈਸੇ ਲੱਗਣਗੇ, ਜ਼ਰੂਰੀ ਆ ਭਾਜੀ ਉਹ ਤਾਂ, ਕਿਉਂਕਿ ਪੰਦਰਾਂ ਦਿਨ ਹੋਏ ਭਾਜੀ ਗੱਡੀ ਲਿੱਤੇ ਨੂੰ, ਕਲੇਮ ਤਾਂ ਲਵਾਂਗੇ, ਫਿਰ ਪੈਸੇ ਦੇਣੇ ਪੈਣੇ ਉਹਨਾਂ ਨੂੰ।
ਮਾਮਲਾ ਯਾਰ ਤੁਹਾਡੇ ਸਾਹਮਣੇ ਹੀ ਆ, ਮੈਂ ਤਾਂ ਸਿੱਧਾ ਜਾ ਰਿਹਾ ਵਾਂ, ਉਧਰੋਂ ਲਿਆ ਕੇ ਗੱਡੀ ਮਾਰ ਰਿਹਾ, ਹੁਣ ਮੇਰਾ ਥੋੜੀ ਕਸੂਰ ਹੈ ਵਿੱਚ? ਕੁਛ ਨਹੀਂ ਦਿੱਤਾ, ਇੰਨੀਆਂ ਸਵਾਰੀਆਂ ਝੂਠ ਬੋਲਦੀਆਂ ਸਾਰੀ ਆ। ਮੈਂ ਕਿਹਾ ਸਾਰੇ ਵਿੱਚ ਆ, ਪੁੱਛ ਲਓ ਇਹਨਾਂ ਨੂੰ, ਬਵੰਜਾ ਸਵਾਰੀਆਂ ਵਿੱਚ ਆ, ਇੱਕ ਵੀ ਕਹਿ ਦੇਵੇ ਮੈਂ ਗਲਤ ਆ।
ਮਾਮਲਾ ਜੀ ਆ ਰੋਡਵੇਜ਼ ਦੀ ਬੱਸ ਆ ਆਪਣੀ, ਨੰਬਰ ਕੀ ਇਹਦਾ ਦੇਖਿਓ। ਰੋਡਵੇਜ਼ ਦੀ ਬੱਸ ਤੇ ਉਧਰ ਸਕਾਰਪੀਓ ਗੱਡੀ ਦਾ ਆ ਕੋਈ ਆਪਣਾ, ਜਿਹੜੀ ਬੱਸ ਆਪਣੀ ਸਿੱਧੀ ਆ ਰਹੀ ਸੀ, ਉਧਰੋਂ ਜਿਹੜੀ ਅ, ਤਾਜਪੁਰ ਰੋਡ ਜੇਲ੍ਹ ਰੋਡ ਆ, ਉਧਰੋਂ ਜਿਹੜੀ ਸਕਾਰਪੀਓ ਕ੍ਰਾਸ ਕਰ ਰਹੀ ਸੀਗੀ, ਕ੍ਰਾਸ ਕਰਦੇ ਕਰਦੇ ਨਾ ਉਹਨਾਂ ਨੇ ਬੱਸ ਦੇ ਪਿੱਛੇ ਗੱਡੀ ਮਾਰਤੀ ਆ, ਜਿਹਦੇ ਤੇ ਉਹਦਾ ਸਕਾਰਪੀਓ ਦਾ ਥੋੜ੍ਹਾ ਬਹੁਤਾ ਨੁਕਸਾਨ ਹੋਇਆ। ਅਸੀਂ ਇਲਾਕੇ ਨੂੰ ਸਮਝਾਇਆ ਵੀ ਆਪਣੇ ਗੱਡੀਆਂ ਸਾਈਡ ਤੇ ਕਰ ਲਓ, ਜਿਨ੍ਹਾਂ ਨੇ ਸਾਨੂੰ ਧ- ਧਮਕੀ ਦਿੱਤੀ ਕਿ ਅਸੀਂ ਇੱਥੇ ਰੋਡਵੇਜ਼ ਦਾ ਬੱਸਾਂ ਖੜਾ ਕੇ ਆਪਣਾ ਧਰਨਾ ਧਰਨਾ ਦੇਵਾਂਗੇ ਤੇ ਜਾਮ ਲਾਵਾਂਗੇ। ਇਹ ਇਹ ਬੱਸ ਨੂੰ ਮੈਂ ਅੱਗੇ ਕਰਾਉਣ ਦੀ ਕੋਸ਼ਿਸ਼ ਕੀਤੀ, ਜਿਹਨੇ ਮੈਨੂੰ ਕਿਹਾ ਵੀ ਮੈਂ ਅੱਗੇ ਨਹੀਂ ਹੋਣਾ, ਮੈਂ ਮੈਂ ਆਪ ਇੱਥੇ ਸਵਾਰੀਆਂ ਲਾ ਕੇ ਧਰਨਾ ਦਊਂਗਾ, ਵੀ ਸਾਡੇ ਸਾਡੇ ਅਸੀਂ ਸਾਰੀਆਂ ਬੱਸਾਂ ਰੋਡਵੇਜ਼ ਦੀਆਂ ਰੋਕ ਕੇ ਇੱਥੇ ਧਰਨਾ ਦੇਵਾਂਗੇ, ਇਹ ਮੈਨੂੰ ਗੱਲ ਕਹੀ ਇਹਨਾਂ ਨੇ।
ਗੱਡੀ ਵਾਲਾ ਕਹਿ ਰਿਹਾ ਕਿ ਮੈਂ ਇੰਡੀਕੇਟਰ ਵੀ ਦਿੱਤਾ, ਲੇਕਿਨ ਬੱਸ ਵਾਲੇ ਨੇ
ਵੀ ਇਹ ਹੁਣ ਇੱਥੇ ਲੁਧਿਆਣੇ ਤੋਂ ਲੁਧਿਆਣੇ ਟ੍ਰੈਫਿਕ ਜਾਮ ਕਾ ਜਾਮ ਹੋਣ ਕਾਰਨ ਇੰਡੀਕੇਟਰ ਅੱਜ ਕੱਲ੍ਹ ਇੰਨਾ ਦਿਖਦਾ ਨਹੀਂ ਕਿ ਬੱਸ ਉੱਚੀ ਹੁੰਦੀ ਔਰ ਉਹ ਥੋੜ੍ਹਾ ਉਹ ਗੱਡੀ ਨੀਵੀਂ ਸੀ ਜਦੋਂ, ਹਾਂ ਉਹ ਥੋੜ੍ਹੀ ਇਹ ਕ੍ਰਾਸ ਕਰਨ ਲੱਗਿਆ ਤਾਂ ਉਹ ਪਿਛਲਾ ਹਿੱਸਾ ਉਹਦਾ ਗੱਡੀ ਦਾ ਬਚ ਗਿਆ ਜੀ। ਕਾਰਵਾਈ ਜੀ ਹੁਣ ਫੋਨ ਕੀਤਾ ਆਈਓ ਸਾਹਿਬ ਨੂੰ, ਕੰਟਰੋਲ ਰੂਮ ਤੇ ਕੀਤਾ, ਹੁਣ ਆਈਓ ਆ ਰਹੇ ਨੇ, ਦੇਖੋ ਅੱਗੇ ਉਹਨਾਂ ਨੂੰ ਇਹ ਗੱਡੀਆਂ ਥਾਣੇ ਲੈ ਕੇ ਜਾਵਾਂਗੇ ਤੇ ਬਣਦੀ ਕਾਰਵਾਈ ਜਿੱਥੇ ਬਣਦੀ ਉਹ ਕਾਰਵਾਈ ਕਰਾਂਗੇ। ਹੁਣ ਕੈਮਰੇ ਚੈੱਕ ਕਰਾਂਗੇ ਜੀ, ਜਿੱਥੇ ਸਾਡਾ ਸਾਊਥ ਆਪਣੇ ਸਿਟੀ ਆਪਣੇ ਸੇਫ ਸਿਟੀ ਪੁਲਿਸ ਪੁਲਿਸ ਲਾਈਨ ਦੇ ਵਿੱਚ ਉਹ ਕੰਟਰੋਲ ਰੂਮ ਤੇ ਉੱਥੇ ਪਤਾ ਲੱਗੋ ਵੀ ਗਲਤੀ ਕਿਹਦੀ ਹੈ।
ਮਿੰਟ ਕਰਨ ਡਿਆ ਸੌ ਸਵਾਰੀ ਨੂੰ ਸਾਨੂੰ ਤੂੰ ਪਰੇਸ਼ਾਨ ਕਰਨ ਡਿਆ ਬਗੈਰ ਵਜ੍ਹਾ ਯਾਰ, ਸਾਡਾ ਕਸੂਰ ਵੀ ਕੋਈ ਨਹੀਂ।
ਮੈਂ ਸਵਾਰੀ ਦਾ ਕੀ ਲੈਣਾ ਵਾ? ਉਹ ਭਾਜੀ ਐਵੇਂ ਕਿੱਦਾਂ ਪਰੇਸ਼ਾਨ ਮੇਰੀ
ਉੱਧਰੋਂ ਲਿਆ ਕੇ ਤੂੰ ਵਿੱਚ ਬੱਸ ਮਾਰਨ ਡਿਆ, ਬੱਸ ਦੇ ਵਿੱਚ ਤੂੰ ਕਾਰ ਮਾਰਦਾ, ਸੌ ਸਵਾਰੀ ਗਵਾਹ ਹੈ।
ਮੈਂ ਪਰੇਸ਼ਾਨ ਨਹੀਂ ਕਰਨਾ ਭਰਾ ਪਾਈ ਜਾ ਯਾਰ ਰੌਲਾ।
ਹੋਰ ਕੀ ਕਰ ਰਿਹਾ ਤੂੰ ਸਾਨੂੰ ਯਾਰ? ਹੈਂ? ਪਰੇਸ਼ਾਨ ਬਰੋਲਾ ਨਹੀਂ ਭਾਈ ਸਾਹਿਬ, ਇੱਧਰੋਂ ਲੈ ਮਗਰੋਂ ਲੈ ਕੇ ਮਾਰੀ।
ਇੱਥੇ ਧੱਕਾ ਨਹੀਂ ਹੋਣ ਦੇਣਾ ਨਜਾਇਜ਼।
ਉਹ ਮੇਰੀ ਗੱਲ ਨਹੀਂ ਸਮਝਦੇ ਪਏ, ਮੇਰੀ ਗੱਲ ਸੁਣੋ ਪਹਿਲੇ, ਮੇਰੀ ਮੇਰੀ ਗੱਲ ਸੁਣੋ।
ਜੇ ਜੇ ਗਲਤੀ ਆ, ਜੇ ਬੱਸ ਦੀ ਗਲਤੀ ਆ, ਆਪਾਂ ਜ਼ਿੰਮੇਵਾਰ
ਜਦ ਮੈਂ ਇੱਧਰ ਜਾਣਾ ਤੇ ਮੈਂ ਗੱਡੀ ਟੇਢੀ ਲੱਗੂਗੀ ਨਾ ਮੇਰੀ।
ਇਦਾਂ ਨਹੀਂ।
ਉਹ ਇੱਕ ਸਾਈਡ ਲੱਗੀ ਤੇਰੀ ਉਹ।
ਮੇਰੀ ਗੱਲ ਕਿਉਂ ਨਹੀਂ ਸਮਝਦੇ ਪਏ ਭਾਜੀ ਤੁਸੀਂ ਯਾਰ? ਤੁਸੀਂ ਮੇਰੀ ਕਿਉਂ ਨਹੀਂ ਸਮਝਦੇ ਪਏ?
ਬੱਸ ਸਾਰੀ ਲੱਗੀ
ਤੁਸੀਂ ਸਰਕਾਰੀ ਗੱਡੀ, ਸਰਕਾਰੀ ਮੁਲਾਜ਼ਮ, ਸਾਈਡ ਲੈਣੀ ਲੈਣੀ ਹੈ।
ਸਾਈਡ ਨਹੀਂ ਭਾਈ, ਇਹ ਸਵਾਰੀਆਂ ਵਾਲਾ ਸਰਕਾਰੀ ਆ।
ਉਹ ਜਾ ਯਾਰ ਭਾਜੀ,
ਸਵਾਰੀਆਂ ਤੋਂ ਪੁੱਛ ਲਓ, ਕਿਸੇ ਤੋਂ ਬਾਹਰਲੇ ਬੰਦੇ ਤੋਂ ਪੁੱਛ ਲਓ, ਬਾਹਰਲੇ ਲੋਕਾਂ ਤੋਂ ਪੁੱਛ ਲਵੋ।
ਸਰਕਾਰੀ ਗੱਡੀ, ਸਰ- ਸਰਕਾਰੀ ਮੁਲਾਜ਼ਮ, ਸਾਈਡ ਲੈਣੀ ਲੈਣੀ।
ਜੇ ਗਲਤੀ ਬੱਸ ਦੀ, ਬੱਸ ਵਾਲਾ ਜ਼ਿੰਮੇਵਾਰ ਆ।
ਤੇ ਭਾਜੀ ਫਿਰ ਮੈਂ ਜਦ ਅੰਦਰ ਜਾਣਾ, ਮੈਂ ਗੱਡੀ ਟੇਢੀ ਕਰਨੀ ਕਰਨੀ ਆ।
ਜਦੋਂ ਭਾਜੀ ਸੌ ਸਵਾਰੀ ਤੈਨੂੰ ਕਹਿੰਦੀ ਤੇਰੀ ਗਲਤੀ, ਫਿਰ ਬੱਸ ਵਾਲਾ ਹੀ ਕਰੂਗਾ?
ਸਮਝਦੇ ਨਹੀਂ ਪਏ ਭਾਜੀ, ਸਰਕਾਰੀ ਗੱਡੀ ਚਲਾ ਰਹੀ ਹੈ, ਡਰਾਈਵਰ ਚਲਾ ਰਿਹਾ।
ਬੱਸ ਵਾਲਾ ਕੀ ਕਰੂ? ਭਾਜੀ, ਸਵਾਰੀ ਵਿੱਚ ਬੈਠੀ ਵੇਖ ਰਹੀ ਤੈਨੂੰ। ਮੈਂ ਕਿਹਾ ਗੱਲ ਕਲੀਅਰ ਕਰ ਲਓ, ਸੁਣ ਲਓ ਆ ਕੇ ਫੇਰ।
ਮੇਰੀ ਗੱਡੀ, ਮੈਂ ਦੱਸਦਾ ਇੱਕ ਮਿੰਟ, ਮੇਰੀ ਗੱਡੀ ਬਿਲਕੁਲ ਫੜੀ ਨਹੀਂ ਆ।
ਹਾਂ ਹਾਂ, ਕੀ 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 ਗੱਲ ਕਰੋ ਤਰੀਕੇ ਨਾਲ, ਆਪਾਂ ਗੱਲ ਕਰਦੇ ਹਾਂ ਤਰੀਕੇ ਨਾਲ ਗੱਲ ਕਰਦੇ ਆਪਾਂ, ਤਰੀਕੇ ਨਾਲ ਗੱਲ ਕਰਦੇ ਆ। ਐ ਨਹੀਂ ਕੰਮ ਚੱਲਣਾ ਧੱਕਾ ਇੱਥੇ ਜਿਹੜਾ ਆਇਆ।
ਮੇਰਾ ਸਿਮਰਨ ਭਾਜੀ, ਹਰਜੀਤ ਭਾਜੀ। ਮੈਂ ਇੰਡੀਕੇਟਰ ਦਿੱਤਾ ਹੋਇਆ ਸੀ, ਮੈਂ ਇੱਧਰ ਜਾਣਾ ਸੀ ਗਊਸ਼ਾਲਾ ਵਾਲੀ ਸਾਈਡ ਤੇ ਡਰਾਈਵਰ ਨੂੰ ਚੰਗਾ ਭਲਾ ਦਿਖਦਾ ਪਿਆ ਵੀ ਇੰਡੀਕੇਟਰ ਦਿੱਤਾ ਹੋਇਆ ਵੀ ਬ੍ਰੇਕ ਲਾਉਣ ਨੂੰ ਲਾ ਸਕਦਾ ਸੀ। ਇਹਨੇ ਬ੍ਰੇਕ ਨਹੀਂ ਲਾਈ, ਪਿਛਲਾ ਪਾਸਾ ਲਿਆ ਕੇ ਅੱਗੇ ਗੱਡੀ 'ਚ ਮਾਰਤਾ। ਗੱਡੀ ਨੂੰ ਹਜੇ ਪੰਦਰਾਂ ਦਿਨ ਹੋਏ ਭਾਈ ਲਿੱਤੀ ਨੂੰ। ਹਾਂਜੀ, ਪੰਦਰਾਂ ਦਿਨ ਹੋਏ ਭਾਜੀ।